ਜ਼ਿਲ੍ਹਾ ਪਰਿਸ਼ਦ gurdaspur ਵੱਲੋਂ ਸਾਲਾਂ ਤੋਂ ਕਿਰਾਏ ਨਾ ਦੇਣ ਵਾਲੇ ਦੁਕਾਨਦਾਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਪਰਿਸ਼ਦ ਵੱਲੋਂ ਕਿਰਾਏਦਾਰਾਂ ਦੀਆਂ ਦੁਕਾਨਾਂ ਕਬਜ਼ੇ ਵਿੱਚ ਲੈ ਕੇ ਸੀਲ ਕਰ ਦਿੱਤੀਆਂ ਗਈਆਂ ਹਨ। ਜ਼ਿਲ੍ਹਾ ਪਰਿਸ਼ਦ ਦੀ ਸੈਕਟਰੀ ਜੀਨਤ ਖਹਿਰਾ ਅਨੁਸਾਰ ਇਹ ਕਾਰਵਾਈ ਅਦਾਲਤ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ, ਕਿਉਂਕਿ ਇਹ ਦੁਕਾਨਦਾਰ ਕਈ ਸਾਲਾਂ ਤੋਂ ਜ਼ਿਲ੍ਹਾ ਪਰਿਸ਼ਦ ਨੂੰ ਦੁਕਾਨਾਂ ਦਾ ਕਿਰਾਇਆ ਨਹੀਂ ਜਮ੍ਹਾਂ ਕਰਵਾ ਰਹੇ ਸਨ। ਉੱਥੇ ਹੀ ਦੁਕਾਨਦਾਰਾਂ ਨੇ ਜ਼ਿਲ੍ਹਾ ਪਰਿਸ਼ਦ ਦੀ ਕਾਰਵਾਈ ਦਾ ਰੋਸ ਜਤਾਇਆ ਹੈ ਅਤੇ ਕਿਹਾ ਹੈ ਕਿ ਉਹ ਇੱਕ ਮੁਸ਼ਤ ਵਿੱਚ ਲੱਖਾਂ ਰੁਪਏ ਕਿਰਾਇਆ ਨਹੀਂ ਦੇ ਸਕਦੇ। ਜ਼ਿਲ੍ਹਾ ਪਰਿਸ਼ਦ ਨੂੰ ਹੌਲੀ-ਹੌਲੀ ਕਰਕੇ ਦੁਕਾਨਦਾਰਾਂ ਨੂੰ ਪੈਸੇ ਜਮ੍ਹਾਂ ਕਰਵਾਉਣ ਦਾ ਮੌਕਾ ਦੇਣਾ ਚਾਹੀਦਾ ਹੈ।
ਇਹ ਥੋੜਾ ਗੱਲ ਆ ਵੀ ਇਹ ਦੁਕਾਨਦਾਰ ਬੰਦੇ ਨੇ, ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ, ਠੀਕ ਹੈ ਜੀ, ਜਦੋਂ ਮਰਜ਼ੀ ਆਪਣੇ ਅਹ, ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾਂ ਕਰਦੇ ਨੇ, ਜੋ ਵੀ ਆਪਣੇ ਕਰਦੇ ਨੇ, ਉੱਥੇ ਸਰਕਾਰ ਦਾ ਕੋਈ ਜ਼ੋਰ ਨਹੀਂ ਹੈਗਾ, ਵਪਾਰੀਆਂ ਉੱਪਰ ਜ਼ੋਰ ਨੇ। ਇੱਕ ਮੌਕਾ ਦਿਓ, ਕਿਰਾਇਆ ਹੈਗੇ ਨੇ ਬਕਾਇਆ ਚਲਦੀ ਵੀ ਹੈ, ਦਿੰਦੇ ਵੀ ਪਏ ਨੇ। ਕਿਹਾ ਸੀ ਕਹਿੰਦੇ ਉਹ ਉਹ ਕਹਿੰਦੇ ਆ, ਅਹ, ਉਹ ਜੇ ਆਪਣੇ ਮੰਨਦੇ ਨਹੀਂ ਪਏ।
ਕੀ ਕਹਿ ਰਹੇ ਨੇ ਫਿਰ? ਸਾਰੇ ਕਹਿੰਦੇ ਵੀ ਦੋ ਪੈਸੇ ਇੱਕੋ ਵਾਰ ਦੇ।
ਆਹੀ ਤੇ ਹਾਂ ਇੱਕ ਵਾਰ ਦਿਓ।
ਦੋ ਦੁਕਾਨਾਂ ਪਿੱਛੇ ਬੰਦ ਵੀ ਕਰਵਾਤੀਆਂ ਨੇ।
ਦੋ ਦੁਕਾਨਾਂ ਉਹ ਆਲਰੇਡੀ ਬੰਦ ਨੇ ਦੁਕਾਨਾਂ ਉਹ।
ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ ਆਏ ਦੇ ਨੇ?
ਨੋਟਿਸ ਤਾਂ ਆਏ ਦੇ ਨੇ। ਹਾਂ,
ਫੇਰ ਵੀ ਤੁਸੀਂ ਕੋਈ ਪੈਸੇ ਨਹੀਂ ਜਮ੍ਹਾਂ ਕਰਾਏ ਦੁਕਾਨਾਂ ਵਾਲਿਆਂ ਨੇ ਤਾਂ ਉਹਨਾਂ ਦਾ
ਦਿੱਤੇ ਆ ਆਪਣੇ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਾਇਆ ਦੋ ਮਹੀਨੇ ਪਹਿਲਾਂ।
ਅੱਛਾ,
ਕਿੰਨਾ ਬਣਦਾ
ਕਿਰਾਇਆ ਤੇ ਜਿੰਨਾ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਇੰਸਟਾਲਮੈਂਟ ਆਪਣਾ ਕਰ ਦਿਓ, ਅਸੀਂ ਦੇਣ ਨੂੰ ਤਿਆਰ ਆ।
ਹੂੰ,
ਹੁਣ ਵੀ ਅ, ਆਪਣੇ ਦੇ ਰਹੇ ਆ ਪੰਜਾਹ ਹਜ਼ਾਰ ਰੁਪਏ ਹੁਣ ਦੇ ਰਹੇ ਆ।
ਨਹੀਂ ਮੰਨਦੇ ਪਏ।
ਨਹੀਂ ਮੰਨਦੇ ਪਏ।
ਲੱਖ ਰੁਪਇਆ ਦੇਣ ਨੂੰ ਤਿਆਰ ਆ।
ਇਹਨਾਂ ਦਾ ਹਰ ਦੁਕਾਨ ਦਾ ਵੱਖੋ ਵੱਖਰੇ ਸਮੇਂ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ, ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ। ਅੱਜ ਜ਼ਿਲ੍ਹਾ ਪਰਿਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ, ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਅ, ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫੋਲੋ ਹੋਈ ਹੈਗੀ ਹੈ ਜੀ। ਇਹ ਦੁਕਾਨਾਂ ਦਾ ਇਨਫੈਕਟ ਸੋਲਾਂ ਸੋਲਾਂ ਲੱਖ, ਚੌਦਾਂ ਲੱਖ, ਪੰਦਰਾਂ ਲੱਖ, ਗਿਆਰਾਂ ਲੱਖ, ਤੁਸੀਂ ਐਵਰੇਜ ਲਗਾਓ ਤਾਂ ਦਸ ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ। ਔਰ ਅੱਜ ਅਸੀਂ ਪੱਚੀ ਦੁਕਾਨਾਂ ਦਾ ਕਬਜ਼ਾ ਲੈ ਰਹੇ ਹਾਂ। ਕਈ ਸਤਾਰਾਂ ਤੋਂ ਨੇ, ਕਈ ਈਵਨ ਪੰਦਰਾਂ ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ, ਜਿਹੜੇ ਪੰਦਰਾਂ ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਅ, ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ।
ਇਹਨਾਂ ਨੂੰ ਕੋਈ ਨੋਟਿਸ ਵੀ ਭੇਜੇ ਗਏ ਸੀ ਪਹਿਲਾਂ?
ਹਾਂਜੀ ਹਾਂਜੀ, ਬਹੁਤ ਨੋਟਿਸ ਭੇਜੇ ਨੇ। ਐਂਡ ਜਦੋਂ ਇਹ ਕਿਸੇ ਅ, ਨਾ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ, ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਪਈ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ। ਇੱਦਾਂ ਥੋੜ੍ਹਾ ਦੇਣ ਨਾਲ ਮਹਿਕਮਾ will not ਐਡਮਿਟ।
ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ, ਜਿਹੜੀ ਦੁਕਾਨਾਂ ਸੀਲ ਕੀਤੀਆਂ ਗਈਆਂ, ਉਹ ਫਿਰ ਪਰਮਾਨੈਂਟਲੀ ਬੰਦ ਰਹਿਣਗੀਆਂ?
ਹਾਂ, ਉਹਦੀ ਜਲਦੀ ਮਾਣਯੋਗ ਡੀ ਸਾਹਿਬ ਕੋਲੋਂ ਅਸੀਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ, ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ। ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ, ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰਿਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ, ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ, ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਣਯੋਗ ਅਦਾਲਤ ਵੱਲੋਂ, ਤਾਂ ਉਹਨਾਂ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ।